ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ,
ਲਾਲ ਝੰਡਾ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ,
ਲਾਲ ਝੰਡੇ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ,
ਲਾਲ ਝੰਡੇ ਨੂੰ ਲਾਲ ਸਲਾਮ, ਲਾਲ ਝੰਡੇ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਸ਼ਹੀਦ ਅਮਰ ਰਹੇ, ਸ਼ਿਕਾਗੋ ਦੇ ਸ਼ਹੀਦ ਅਮਰ ਰਹੇ,
ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਓ ਜੀ ਪੱਤਰਕਾਰ ਸਾਹਿਬ।
ਲਓ ਜੀ, thank you sir.
Hello ਜੀ, ਹੈਲੋ ਜੀ, ਹੈਲੋ। ਚੋਪੜਾ ਜੀ।
ਲਾਲ ਝੰਡਾ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ,
ਲਾਲ ਝੰਡੇ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ੇਰ ਵਾਲੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਫਸਰਸ਼ਾਹੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜੋ ਤਨਖਾਹਾਂ ਦੇ ਨਾ ਸਕੇ
ਉਹ ਸਰਕਾਰ ਨਿਕੰਮੀ ਹੈ।
ਜੋ ਤਨਖਾਹਾਂ ਦੇ ਨਾ ਸਕੇ
ਉਹ ਸਰਕਾਰ ਨਿਕੰਮੀ ਹੈ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਮਹੱਤਵ ਦੇਣਾ ਭਾਰਤ ਦੇਸ਼ ਵਾਸਤੇ। ਔਰ ਅੱਜ ਅਠਾਰਾਂ ਸੌ ਛਿਆਸੀ ਨੂੰ ਅਮਰੀਕਾ ਸ਼ਹਿਰ ਦੇ ਅੰਦਰ, ਸ਼ਿਕਾਗੋ ਸ਼ਹਿਰ ਦੇ ਅੰਦਰ ਜਿਸ ਵੇਲੇ ਮਜ਼ਦੂਰਾਂ ਤੇ ਇੰਨਾ ਅਤਿਆਚਾਰ ਹੁੰਦਾ ਸੀਗਾ, ਉਹਨਾਂ ਤਾਨਾਸ਼ਾਹੀ ਲੋਕਾਂ ਵੱਲੋਂ ਚੌਵੀ ਚੌਵੀ ਘੰਟੇ ਮਜ਼ਦੂਰਾਂ ਕੋਲ ਕੰਮ ਲਿਆ ਜਾਂਦਾ ਸੀ। ਜਿਸ ਵੇਲੇ ਕ੍ਰਾਂਤੀਕਾਰੀ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਆਪਣੀ ਆਵਾਜ਼ ਨੂੰ ਬੁਲੰਦ ਕੀਤਾ, ਤੇ ਉੱਥੋਂ ਦੀਆਂ ਹਾਕਮ ਸਰਕਾਰਾਂ ਨੇ ਮਜ਼ਦੂਰਾਂ ਤੇ ਆਪਣੀ ਗੱਲ ਦੱਸਦਿਆਂ ਉਹਨਾਂ ਤੇ ਲਾਠੀ ਚਾਰਜ ਕੀਤਾ, ਉਹਨਾਂ ਤੇ ਗੋਲੀਆਂ ਚਲਾਈਆਂ ਨਿਹੱਥੇ ਲੋਕਾਂ ਤੇ। ਉਹਨਾਂ ਲੋਕਾਂ ਦੇ ਵਿੱਚ ਬਹੁਤ ਸਾਰੇ ਮਜ਼ਦੂਰ ਸ਼ਹੀਦ ਹੋਏ। ਔਰ ਜਿੱਥੇ ਉਹਨਾਂ ਲੋਕਾਂ ਦੇ ਅੱਜ ਸਾਨੂੰ ਦੇਣ ਦਿੱਤੀ ਆ ਜਿਹੜੀ ਅੱਠ ਘੰਟੇ ਦੀ ਡਿਊਟੀ, ਅੱਜ ਮੁਲਾਜ਼ਮਾਂ ਨੂੰ, ਫੈਕਟਰੀਆਂ ਦੇ ਵਿੱਚ ਮਜ਼ਦੂਰਾਂ ਨੂੰ ਜਿਹੜਾ ਅੱਠ ਘੰਟੇ ਦਾ ਕੰਮ, ਉਹਨਾਂ ਅਮਰੀਕਾ ਦੇ ਲੋਕਾਂ ਦੀ ਇਹ ਦੇਣ ਹੈ ਜਿਨ੍ਹਾਂ ਨੂੰ ਦੇਸ਼ ਦੇ ਵਿੱਚ ਲਾਲ ਝੰਡਾ ਚੜਾ ਕੇ ਪੂਰੇ ਭਾਰਤ ਦੇ ਵਿੱਚ ਲਾਲ ਸਲਾਮ ਕਹੀ ਜਾਂਦੀ ਹੈ। ਉਹ ਲੋਕਾਂ ਨੂੰ ਨਮਸਕਾਰ ਹੈ। ਉਹ ਲੋਕਾਂ ਲਈ ਅੱਜ ਇਹ ਖੂਨ ਨਾਲ ਸਿੰਜਿਆ ਹੋਇਆ ਝੰਡਾ ਜਿਹੜਾ ਉਹਨਾਂ ਲੋਕਾਂ ਦਾ ਖੂਨ ਹੈ ਜਿਹੜਾ ਅਮਰੀਕਾ ਦੀ ਧਰਤੀ ਤੇ ਉਹਨਾਂ ਲੋਕਾਂ ਨਾਲ ਵਹਾਇਆ ਗਿਆ। ਮੈਂ ਬੇਨਤੀ ਕਰਾਂਗਾ, ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ, ਪੈਨਸ਼ਨ ਯੂਨੀਅਨ ਤੋਂ ਸਾਡੇ ਨੇਤਾ ਜੀ ਆ, ਉਹਨਾਂ ਨੂੰ ਮੈਂ ਕਹਾਂਗਾ ਉਹ ਵੀ ਦੋ ਮਿੰਟ ਲਈ ਆਪਣੀ ਗੱਲ ਰੱਖਣ। ਧੰਨਵਾਦ ਜੀ।
ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵਿੰਦਰਪਾਲ ਉੱਗੀ ਜੀ।
ਉੱਗੀ ਜੀ, ਅੱਜ ਲੇਬਰ ਡੇ ਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਸਾਡੇ ਵੱਲੋਂ ਉਪਰਾਲਾ ਇਸ ਤਰ੍ਹਾਂ ਕੀਤਾ ਜੀ ਕਿ ਅੱਜ ਜਿਹੜੀ ਝੰਡੇ ਦੀ ਰਸਮ ਹੈ, ਯੂਨੀਅਨ ਦਫ਼ਤਰ ਝੰਡਾ ਚੜਾ ਕੇ ਮਜ਼ਦੂਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਜੀ।
ਤੇ ਤੁਸੀਂ ਪਿਛਲੇ ਕਿੰਨੇ ਸਾਲਾਂ ਤੋਂ ਇਹ ਸਮਾਗਮ ਕਰਦੇ ਆ ਰਹੇ ਹੋ?
ਤਕਰੀਬਨ ਕੋਈ ਪੱਚੀ ਕੁ ਸਾਲ ਹੋ ਗਏ ਜੀ ਮੈਨੂੰ ਇੱਥੇ ਜਥੇਬੰਦੀ ਦੀ ਰਹਿ- ਰਹਿਨੁਮਾਈ ਕਰਦਿਆਂ ਤੇ ਝੰਡਾ ਚੜਾਉਂਦਿਆਂ ਜੀ।
ਠੀਕ ਹੈ। ਇਹਦਾ ਮੇਨ ਤੁਸੀਂ ਹਿਸਟਰੀ ਦੱਸ ਸਕਦੇ ਹੋ, ਕੀ ਹੈ ਸੀ ਲੇਬਰ ਡੇ ਦੀ ਹਿਸਟਰੀ?
ਲੇਬਰ ਡੇ ਪੂਰੇ ਵਿਸ਼ਵ ਦਾ ਇੱਕ ਇਤਿਹਾਸ ਆ ਜੀ ਕਿ ਜਿਸ ਵੇਲੇ ਅਮਰੀਕਾ ਸ਼ਹਿਰ ਦੇ ਅੰਦਰ ਅਠਾਰਾਂ ਸੌ ਛਿਆਸੀ ਦੇ ਵਿੱਚ ਮਜ਼ਦੂਰਾਂ ਦਾ ਬਹੁਤ ਵੱਡਾ ਇੱਕ ਇਕੱਠ ਹੋਇਆ, ਉੱਥੇ ਉਹਨਾਂ ਨੇ ਆਪਣੀ ਉਜਰਤ ਦੀ ਗੱਲ ਕੀਤੀ, ਉੱਥੇ ਆਪਣੇ ਘੰਟਿਆਂ ਦੀ ਗੱਲ ਕੀਤੀ ਕਿ ਸੀਮਤ ਗੱਲ ਕੀਤੀ ਵੀ ਇੰਨੇ ਘੰਟੇ ਡਿਊਟੀ ਕਰਨੀ ਚਾਹੀਦੀ ਆ। ਜਿਸ ਵੇਲੇ ਇਹ ਸਰਕਾਰ ਦਾ ਵਿਰੋਧ ਕੀਤਾ ਗਿਆ ਤਾਂ ਸਰਕਾਰ ਨੇ ਉਹਨਾਂ ਨਿਹੱਥੇ ਲੋਕਾਂ ਤੇ ਲਾਠੀਚਾਰਜ ਕੀਤਾ, ਗੋਲੀਆਂ ਚਲਾਈਆਂ, ਜਿਹਦੇ ਵੀ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਮਜ਼ਦੂਰ ਉਸ ਸਮੇਂ ਘਾਇਲ ਹੋਏ, ਮੌਤ ਦੇ ਘਾਟ ਉਤਾਰੇ ਗਏ। ਜਿਹਦੇ ਸਬੰਧ ਦੇ ਵਿੱਚ ਅੱਜ ਦੀ ਜਿਹੜੀ ਛੁੱਟੀ ਆ, ਇਹ ਸਾਡੀ ਪੂਰੇ ਹਿੰਦੁਸਤਾਨ 'ਚ ਬਹਾਲ ਕੀਤੀ ਆ ਤੇ ਪੰਜਾਬ ਦਾ ਜਿਹੜਾ ਸਮੁੱਚਾ ਮੁਲਾਜ਼ਮ, ਹਿੰਦੁਸਤਾਨ ਦਾ ਸਮੁੱਚਾ ਮੁਲਾਜ਼ਮ ਇਹਦਾ ਆਨੰਦ ਮਾਣ ਰਿਹਾ।
ਉੱਗੀ ਜੀ, ਅੱਠ ਘੰਟੇ ਦਾ ਤੁਹਾਨੂੰ ਜਦੋਂ ਡਿਊਟੀ ਸਮਾਂ ਤਾਂ ਮਿਲ ਗਿਆ, ਪਰ ਜਿਹੜਾ ਅਜੋਕੇ ਸਮੇਂ 'ਚ ਦੇਖਿਆ ਜਾਂਦਾ, ਜਿਹੜੇ ਨਵੇਂ ਭਰਤੀ ਹੁੰਦੇ ਆ, ਕੁਝ ਕੁ ਰੁਪਈਆ ਪੰਜ ਪੰਜ ਛੇ ਛੇ ਹਜ਼ਾਰ ਤੇ ਉਹਨਾਂ ਨੂੰ ਸੈਲਰੀਆਂ ਮਿਲਦੀਆਂ, ਪੁਰਾਣੇ ਮੁਲਾਜ਼ਮ ਉਹੀ ਲੱਖ ਲੱਖ ਰੁਪਇਆ ਲੈ ਰਹੇ ਆ। ਤੁਸੀਂ ਕਿੱਦਾਂ ਦਾ ਮਾਹੌਲ ਦੇ ਨਵੀਂ ਪੀੜ੍ਹੀ ਲਈ?
ਦੇਖੋ ਜੀ, ਇਹ ਤਾਂ ਬੜੀ ਸ਼ਰਮਨਾਕ ਗੱਲ ਹੈ। ਮੁਲਾਜ਼ਮਾਂ ਦਾ ਜਿਹੜਾ ਕੱਚੇ ਆਊਟਸੋਰਸ ਤੇ ਜਿਹੜੇ ਮੁਲਾਜ਼ਮ ਭਰਤੀ ਕੀਤੇ ਜਾ ਰਹੇ ਨੇ, ਕੱਚੇ ਕੰਮ ਆ, ਨਰੇਗਾ ਸਕੀਮਾਂ ਜਿਹੜੀਆਂ, ਇਹ ਸਰਕਾਰ ਦੀਆਂ ਇੱਕ ਬਹੁਤ ਨਿੰਦਣਯੋਗ ਪਾਲਿਸੀਆਂ।
ਇਹ ਸ਼ੋਸ਼ਣ ਨਹੀਂ ਹੈਗਾ?
ਬਹੁਤ ਵੱਡਾ ਸ਼ੋਸ਼ਣ ਆ ਜੀ। ਇੰਨੀ ਕੁ ਤਨਖਾਹ ਨਾਲ, ਨਿਗੁਣੀਆਂ ਤਨਖਾਹ ਨਾਲ ਮਜ਼ਦੂਰ ਜਿਹੜਾ ਇੱਕ ਛੋਟ ਮੁਲਾਜ਼ਮ ਆ, ਕੱਚਾ ਕੰਮ ਆ, ਉਹ ਆਪਣੇ ਨਾ ਤਾਂ ਬੱਚੇ ਪੜ੍ਹਾ ਸਕਦਾ, ਨਾ ਆਪਣੇ ਬੱਚਿਆਂ ਨੂੰ ਕੋਈ ਸੁੱਖ ਸਹੂਲਤ ਦੇ ਸਕਦਾ, ਨਾ ਉਹਨਾਂ ਦਾ ਕੋਈ ਮੈਡੀਕਲ ਸਹੂਲਤ ਉਹਨਾਂ ਨੂੰ ਪ੍ਰੋਵਾਈਡ ਕਰਵਾ ਸਕਦਾ। ਇਹ ਇੱਕ ਸਰਕਾਰਾਂ ਵੱਲੋਂ ਇੱਕ ਮਿਥੀ ਹੋਈ ਇੱਕ ਪਾਲਿਸੀ ਆ ਕਿ ਜਿਹੜਾ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾਣਾ ਕੀਤਾ ਜਾ ਰਿਹਾ ਹੈ।
ਦੇਖਣ ਜਾਂਦਾ ਜਿੱਦਾਂ ਪਿੰਡਾਂ 'ਚ ਆਂਗਣਵਾੜੀਆਂ ਉਹੀ ਚਾਰ ਚਾਰ ਪੰਜ ਪੰਜ ਹਜ਼ਾਰ ਤੇ ਲੱਗੀਆਂ ਹੋਈਆਂ ਵਾ, ਸ਼ਹਿਰਾਂ 'ਚ ਮੁੰਡਿਆਂ ਨੂੰ ਦੇਖੀਦਾ ਵਾ ਤੇ ਡੀਸੀ ਰੇਟ ਤੇ ਲੱਗੇ ਆ। ਦਸ ਗਿਆਰਾਂ ਹਜ਼ਾਰ ਤੇ ਕੀ ਮਹੀਨੇ ਦਾ ਬੰਦੇ ਦਾ ਬਣਦਾ ਵਾ?
ਇਹ ਨਾ ਸੈਂਟਰ ਸਰਕਾਰ ਦੀ ਪਾਲਿਸੀ ਆ ਜੀ। ਮਿਡ ਡੇ ਮੀਲ ਹੋ ਗਿਆ, ਆਸ਼ਾ ਵਰਕਰ ਹੋ ਗਿਆ, ਆਂਗਣਵਾੜੀ ਹੋ ਗਏ। ਇਹ ਮੋਦੀ ਸਰਕਾਰ ਨੇ ਧਈਆ ਕੀਤਾ ਕਿ ਇਹਨਾਂ ਮੁਲਾਜ਼ਮਾਂ ਦਾ ਘਾਣ ਕਰਨਾ, ਇਹਨਾਂ ਨੂੰ ਘੱਟ ਤਨਖਾਹਾਂ ਦੇ ਕੇ ਇਹਨਾਂ ਲੋਕਾਂ ਦਾ ਲੋਕਾਂ ਦਾ ਸ਼ੋਸ਼ਣ ਕਰਨਾ ਸਰਕਾਰ ਦੀ ਬਹੁਤ ਵੱਡੀ ਇਹ ਸਾਡੇ ਹਿੰਦੁਸਤਾਨ ਨੂੰ ਦੇਣ ਆ।
ਤੇ ਅੱਜ ਮਜ਼ਦੂਰ ਦਿਵਸ ਤੇ ਤੁਸੀਂ ਆਪਣੇ ਮਜ਼ਦੂਰ ਭਰਾਵਾਂ ਨੂੰ, ਮਿਹਨਤਕਸ਼ ਵੀਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰੀ ਇਹੀ ਬੇਨਤੀ ਆ ਸਾਡੇ ਇਲਾਕੇ ਦੇ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਕਿ ਬੱਚਿਆਂ ਨੂੰ ਐਜੂਕੇਟ ਕਰੋ, ਚੰਗੀ ਸਿੱਖਿਆ ਦਿਓ, ਪੜ੍ਹਾ ਲਿਖਾ ਕੇ ਚੰਗੀਆਂ ਨੌਕਰੀਆਂ ਦਿਵਾਓ, ਤਾਂ ਹੀ ਸਾਡਾ ਦੇਸ਼ ਜਿਹੜਾ ਅੱਗੇ ਤਰੱਕੀ ਕਰ ਸਕਦਾ ਹੈ ਤੇ ਅੱਗੇ ਵੱਲ ਨੂੰ ਵੱਧ ਸਕਦਾ ਹੈ।
ਧੰਨਵਾਦ ਜੀ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਆ ਜੀ। ਮੈਂ ਪੰਜਾਬ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਕਪੂਰਥਲਾ ਦਾ ਜਨਰਲ ਸਕੱਤਰ ਹਾਂ ਤੇ ਮੈਂ ਲਗਭਗ ਪਿਛਲੇ ਬਾਰਾਂ ਚੌਦਾਂ ਸਾਲ ਤੋਂ ਇਸੇ ਅਹੁਦੇ ਤੇ ਨਿਯੁਕਤ ਹਾਂ।
ਸਰਦਾਰ ਜੀ, ਅੱਜ ਲੇਬਰ ਡੇ ਆ, ਤੁਸੀਂ ਲੇਬਰ ਡੇ ਮਨਾ ਰਹੇ ਹੋ ਆਪਣੇ ਸਾਰੇ ਸੰਗੀ ਸਾਥੀਆਂ ਨਾਲ, ਕੀ ਕਹਿਣਾ ਚਾਹੋਗੇ?
ਲੇਬਰ ਡੇ ਇੱਕ ਬੜਾ ਇਤਿਹਾਸਕ ਦਿਨ ਆ, ਜਿਹੜਾ ਕੌਮਾਂਤਰੀ ਪੱਧਰ ਦੇ ਉੱਪਰ ਸਾਰੀ ਦੁਨੀਆ ਦੇ ਵਿੱਚ ਇਹ ਦਿਨ ਮਨਾਇਆ ਜਾ ਰਿਹਾ। ਇਹ ਇਸ ਦਿਨ ਸ਼ਿਕਾਗੋ ਦੇ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹ ਕੇ ਤੇ ਅੱਠ ਘੰਟੇ ਦੀ ਜਿਹੜੀ ਡਿਊਟੀ ਆ ਆਪਣੇ ਕੰਮ ਦੀ, ਉਹ ਬਣਾਈ ਸੀ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਵੱਡਾ ਮਜ਼ਦੂਰਾਂ ਦਾ ਸ਼ੋਸ਼ਣ ਹੋ ਰਿਹਾ ਸੀ। ਪੰਦਰਾਂ ਪੰਦਰਾਂ ਵੀਹ ਵੀਹ ਘੰਟੇ ਉਹਨਾਂ ਕੋਲੋਂ ਕੰਮ ਕਰਵਾਇਆ ਜਾ ਰਿਹਾ ਸੀ ਔਰ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਸੀ। ਇਹਦੇ ਲਈ ਉੱਥੋਂ ਦੇ ਸ਼ਿਕਾਗੋ ਦੇ ਅਮਰੀਕਾ ਦੇ ਜਿਹੜੇ ਮਜ਼ਦੂਰ ਸੀਗੇ, ਉਹਨਾਂ ਨੇ ਹੜਤਾਲ ਕੀਤੀ ਬੜੀ ਵੱਡੀ। ਹੜਤਾਲ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਮੁੱਖ ਮੰਗ ਇਹੀ ਸੀਗੀ ਵੀ ਸਾਡੇ ਡਿਊਟੀ ਦੇ ਜਿਹੜੇ ਘੰਟੇ ਆ ਉਹ ਅੱਠ ਕੀਤੇ ਜਾਣ, ਕਿਉਂਕਿ ਇਸ ਤੋਂ ਪਹਿਲਾਂ ਪੰਦਰਾਂ ਸੌ ਨੱਬੇ ਦੇ ਵਿੱਚ ਲਗਭਗ ਸਪੇਨ ਦੇ ਵਿੱਚ ਇਹ ਡਿਊਟੀ ਜਿਹੜੀ ਸੀ ਅੱਠ ਘੰਟੇ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਇੰਗਲੈਂਡ ਦੇ ਵਿੱਚ ਵੀ ਪਹਿਲਾਂ ਡਿਊਟੀ ਅੱਠ ਘੰਟੇ ਤੋਂ ਦਸ ਘੰਟੇ ਕੀਤੀ ਗਈ, ਉਸ ਤੋਂ ਬਾਅਦ ਫਿਰ ਅੱਠ ਘੰਟੇ ਡਿਊਟੀ ਜਿਹੜੀ ਸੀ ਕਰ ਦਿੱਤੀ ਗਈ ਸੀ। ਇਸੇ ਤਰ੍ਹਾਂ ਹੀ ਉਸ ਇਸੇ ਤਰ੍ਹਾਂ ਬਾਕੀ ਹਿੰਦੂ ਦੁਨੀਆ ਪੱਧਰ ਦੇ ਵੀ ਜਿਹੜੇ ਮਜ਼ਦੂਰ ਸੀ, ਸਾਰੀ ਦੁਨੀਆ ਦੇ ਮਜ਼ਦੂਰ ਜਿਹੜੇ ਸੀ ਇਸ ਗੱਲ ਲਈ ਲੜ ਰਿਹਾ ਸੀ ਕਿ ਜੇ ਯੂਰਪ ਦੇ ਇਹਨਾਂ ਦੇਸ਼ਾਂ ਦੇ ਵਿੱਚ ਵੀ ਡਿਊਟੀ ਅੱਠ ਘੰਟੇ ਕੀਤੀ ਜਾ ਰਹੀ ਆ ਤਾਂ ਸਾਡੀ ਵੀ ਡਿਊਟੀ ਜਿਹੜੀ ਅੱਠ ਘੰਟੇ ਕੀਤੀ ਜਾਣੀ ਚਾਹੀਦੀ ਆ। ਸੋ ਇਹ ਇਸ ਘੋਲ ਨੂੰ ਲੈ ਕੇ, ਇਸ ਮਕਸਦ ਨੂੰ ਲੈ ਕੇ ਇੱਕ ਬਹੁਤ ਵੱਡਾ ਜਿਹੜਾ ਉਸ ਦਿਨ ਹੜਤਾਲ ਹੋਈ ਤੇ ਇੱਕ ਬਹੁਤ ਵੱਡਾ ਮੁਜ਼ਾਹਰਾ ਜਿਹੜਾ ਸੀਗਾ ਉਹ ਉੱਥੇ ਕੀਤਾ ਗਿਆ ਸ਼ਿਕਾਗੋ ਦੇ ਵਿੱਚ। ਤੇ ਉੱਥੋਂ ਦੀ ਸਰਕਾਰ ਨੇ ਜਿੱਦਾਂ ਇੱਥੇ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਮੰਗਦੇ ਲੋਕਾਂ ਦੇ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਚਲਾਈਆਂ, ਇਸੇ ਢੰਗ ਨਾਲ ਹੀ, ਕਿਉਂਕਿ ਇਹ ਸਰਮਾਏਦਾਰ ਲੋਕ ਜਿਹੜੇ ਆ ਉਹਨਾਂ ਦਾ ਖਾਸਾ ਹੀ ਇਹ ਹੁੰਦਾ ਵੀ ਲੋਕਾਂ ਨੂੰ ਗੋਲੀ ਦੇ ਨਾਲ, ਡਾਂਗਾਂ ਦੇ ਨਾਲ ਜੇਲ੍ਹਾਂ ਭਰ ਕੇ ਦਬਾ ਦਿੱਤਾ ਜਾਵੇ, ਤੇ ਉਹਨਾਂ ਨੂੰ ਦਬਾਉਣ ਦੀ ਨੀਤੀ ਤਹਿਤ ਉਹਨਾਂ ਦੇ ਗੋਲੀਆਂ ਚਲਾਈਆਂ ਤੇ ਬਹੁਤ ਸਾਰੇ ਮੇਨਲੀ ਆ ਉਸ ਦਿਨ ਸੱਤ ਸੱਤ ਜਿਹੜੇ ਸੀ ਸ਼ਹੀਦ ਹੋਏ ਸੀ ਤੇ ਬਹੁਤ ਸਾਰੀ ਗਿਣਤੀ ਦੇ ਵਿੱਚ ਜ਼ਖਮੀ ਹੋਏ ਸੀਗੇ। ਉਸ ਤੋਂ ਬਾਅਦ ਸਰਕਾਰ ਨੇ ਇਹਨਾਂ ਦੇ ਘੋਲ ਅੱਗੇ ਹਟਦੇ ਹੋਇਆਂ ਇਹ ਮੰਗ ਜਿਹੜੀ ਸੀਗੀ ਉਹਨਾਂ ਦੀ ਮੰਨ ਲਈ ਤੇ ਮੰਨ ਲਈ ਗਈ ਤੇ ਅੱਠ ਘੰਟੇ ਡਿਊਟੀ ਜਿਹੜੀ ਆ ਉੱਥੇ ਮਜ਼ਦੂਰਾਂ ਦੀ ਕਰ ਦਿੱਤੀ ਗਈ।
ਧੰਨਵਾਦ।